ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਹਿਣਾ ਦੇ ਵਿੱਚ ਜਿਹੜਾ ਸਾਬਕਾ ਸਰਪੰਚ, ਪਤਾ ਨਹੀਂ ਸਾਬਕਾ ਸਰਪੰਚ ਦਾ ਉਹ ਮੁੰਡਾ ਹੈ, ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਸੀ, ਸੁਖਵਿੰਦਰ ਸਿੰਘ ਕਲਕੱਤਾ, ਉਹਦਾ ਕਤਲ ਹੋਇਆ। ਉਹਦਾ ਕਤਲ ਕਰਨ ਵਾਲੇ ਉਹਦੇ ਆਪਣੇ ਯਾਰ ਦੋਸਤ ਮਿੱਤਰ, ਜਿਹਨੂੰ ਅਸੀਂ ਕੌਲੀ ਚੱਟ ਬੁੱਕਲ ਦੇ ਸੱਪ ਕਹਿ ਸਕਦੇ ਹਾਂ, ਉਹ ਬੰਦੇ ਆ ਜਿਹਨੇ ਉਹਦੇ ਗੋਲੀ ਮਾਰੀ ਹੈ, ਫੈਰ ਮਾਰਿਆ, ਉਹ ਹੈਗਾ ਹਰਜਿੰਦਰ ਸਿੰਘ ਗਿੱਲ, ਜਿਹਨੇ ਵੀਡੀਓ ਪਾ ਕੇ ਜਾਣੀ ਕਿ ਫੇਸਬੁੱਕ ਤੇ ਲਾਈਵ ਹੋ ਕੇ ਕਿਹਾ ਸੀ ਕਿ ਮੈਂ ਸਮਝਾਇਆ ਸੀ। ਇਹ ਸਹਿਣੇ ਪਿੰਡ ਦਾ ਰਹਿਣ ਵਾਲਾ। ਦੂਜਾ ਗੁਰਦੀਪ ਦਾਸ ਦੀਪੀ ਬਾਬਾ, ਇਹ ਵੀ ਸਹਿਣੇ ਪਿੰਡ ਦਾ ਹੈ। ਇੱਕ ਜਿਹੜਾ ਜਸਵਿੰਦਰ ਸਿੰਘ ਹੈ ਕੋਈ, ਜਿਹੜਾ ਅਸਲਾ ਲੈਣ ਵਾਸਤੇ ਗਿਆ ਸੀ ਲੁਧਿਆਣੇ, ਜਿਹੜੇ ਵੈਪਨ ਦੇ ਨਾਲ ਸੁਖਵਿੰਦਰ ਕਲਕੱਤਾ ਦਾ ਕਤਲ ਕੀਤਾ ਹੈ। ਇਹ ਤਿੰਨ ਬੰਦੇ ਪੁਲਿਸ ਨੇ ਅਰੈਸਟ ਕੀਤੇ ਹੈ। ਸੱਚ ਕੀ ਹੈ, ਝੂਠ ਕੀ ਹੈ, ਥੋੜਾ ਜਿਹਾ ਧਿਆਨ ਜ਼ਰੂਰ ਦਿਓ। ਜਦੋਂ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਜਿਹੜੇ ਲਾਸ਼ਾਂ ਵੇਚਣ ਵਾਲੇ ਨੇ ਨਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲੇ ਨੇ, ਉਹਨਾਂ ਦੇ ਨਾਂ ਤੁਸੀਂ ਉਂਗਲਾਂ ਤੇ ਗਿਣ ਸਕਦੇ ਹੋ। ਸਭ ਤੋਂ ਪਹਿਲਾਂ ਸਿਮਰਨਜੀਤ ਮਾਨ ਦਾ ਮੁੰਡਾ ਗਿਆ, ਜਾਂ ਮਾਨ ਦਲੀਏ ਕਹਿ ਲਈਏ, ਉੱਥੇ ਜਾ ਕੇ ਕਿਵੇਂ ਬਾਹਾਂ ਉਲਾਰ ਉਲਾਰ ਕੇ ਝਾੜੂ ਸਰਕਾਰ ਨੇ ਐਂ ਕਰਤਾ, ਇਹ ਬੁੱਚੜ ਸਰਕਾਰ ਹੈ, ਉੱਥੇ ਜਾ ਕੇ ਜਿਹੜੇ ਇਲਜ਼ਾਮ ਲਾਏ ਨੇ। ਕੁਛ ਤੋਤੀ ਬਦਮਾਸ਼ ਬਦਮਾਸ਼ ਹੀ ਨਹੀਂ, ਇੱਕ ਤਾਂ ਰਫਤਾਰ ਰੋਂਦਾ ਸੀ, ਸਾਡਾ ਭਰਾ ਮਾਰਤਾ, ਲੱਖਾ ਸਿਧਾਣਾ ਗਿਆ, ਇੱਕ ਮੱਛੀ ਵਾਲਾ ਰੰਧਾਵਾ ਕਿਹੜਾ ਉਹ, ਤੇ ਲੱਖਾ ਵੀ ਗਿਆ, ਅਜੋਗੀ ਵਾਲਾ ਸੀ ਇੱਕ ਮਲੰਗ ਸੀਰਾ ਸੂਰਾ, ਇਹ ਵੀ ਗਏ। ਇਹ ਸਾਰੇ ਜਾ ਕੇ ਉੱਥੇ ਨਾ, ਭਾਨਾ ਸਿੱਧੂ ਸੱਚ ਰਹਿ ਗਿਆ ਸੀ, ਉਹ ਵੀ ਗਿਆ, ਪਿੱਟਦੇ ਨੇ ਜਾ ਕੇ। ਇਹ ਕੌਣ ਨੇ? ਤੇ ਇਹ ਉਹ ਨੇ ਜਿਨ੍ਹਾਂ ਦੇ ਹੱਥ ਵਿੱਚ ਹਰ ਵਕਤ ਨਾ ਸੀਖਾਂ ਵਾਲੀ ਡੱਬੀ ਫੜੀ ਹੁੰਦੀ ਹੈ। ਜਿੱਥੇ ਇਹਨਾਂ ਨੂੰ ਬਾਲਣ ਦਿਸੇ ਸੁੱਕਾ ਪਿਆ, ਉੱਥੇ ਅੱਗ ਲਾਉਣ ਲੱਗੇ ਇੱਕ ਸੈਕਿੰਡ ਨਹੀਂ ਲਾਉਂਦੇ, ਉਹਦੀ ਲਾ ਦਿੰਦੇ ਆ। ਅੱਛਾ, ਉੱਥੇ ਜਿਹੜਾ ਧਰਨਾ ਲੱਗਾ ਉਹਦੇ ਵਿੱਚ ਕੀ ਹੋ ਰਿਹਾ? ਇੱਕ ਜਿਹੜੀ ਪੁਰਾਣੀ ਵੀਡੀਓ ਸੀ ਨਾ, ਲਾਭ ਸਿੰਘ ਉਗੋਕੇ ਜਦੋਂ ਐਮਐਲਏ ਬਣਿਆ, ਉਹ ਸੁਖਵਿੰਦਰ ਸਿੰਘ ਕਲਕੱਤੇ ਨਾਲ ਜਿਹੜੀ ਤੂੰ ਤੂੰ ਮੈਂ ਮੈਂ ਹੁੰਦੀ, ਉਹਦੇ ਵਿੱਚ ਸ਼ਾਇਦ ਉਹਨੇ ਇਹ ਕਿਹਾ ਸੀ ਕਿ ਥੱਪੜ ਮਾਰ ਕੇ ਤੈਨੂੰ ਜੇਲ੍ਹ ਵਿੱਚ ਸੁੱਟਿਆ ਹੁੰਦਾ, ਥਾਣੇ ਸੁੱਟਿਆ ਹੁੰਦਾ, ਇਦਾਂ ਕੁਝ ਕਿਹਾ ਸੀ। ਹਾਲਾਂਕਿ ਉਹ ਐਂਗਲ ਕੁਝ ਹੋਰ ਹੈ, ਉਹ ਵਾਇਰਲ ਕੀਤੇ। ਤੇ ਧਰਨੇ ਵਿੱਚ ਕੀ ਕਿਹਾ ਜਾ ਰਿਹਾ ਕਿ ਲਾਭ ਸਿੰਘ ਉਗੋਕੇ ਨੇ ਸੁਖਵਿੰਦਰ ਕਲਕੱਤੇ ਦਾ ਕਤਲ ਕਰਾਇਆ, ਯਾਨੀ ਕਿ ਇਦਾਂ ਦਾ ਕੋਈ ਐਂਗਲ ਸਾਹਮਣੇ ਆਇਆ ਨਹੀਂ। ਇੱਕ ਮੈਂ ਬੇਨਤੀ ਕਰਨੀ ਹੈ ਜੀ, ਸੁਖਵਿੰਦਰ ਕਲਕੱਤੇ ਦਾ ਜਿਹੜਾ ਕਤਲ ਹੋਇਆ, ਬਹੁਤ ਮੰਦਭਾਗੀ ਘਟਨਾ ਹੈ। ਪ੍ਰਸ਼ਾਸਨ ਤੇ ਇਹ ਸਵਾਲ ਉੱਠਦੇ ਨੇ, ਇੰਟੈਲੀਜੈਂਸੀ ਤੇ ਸਵਾਲ ਉੱਠਦੇ ਨੇ, ਸੀਆਈਡੀ ਤੇ ਸਵਾਲ ਉੱਠਦੇ ਨੇ ਵੀ ਕਿੱਥੇ ਹੈ ਕਾਨੂੰਨ ਵਿਵਸਥਾ। ਇਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਇਹ ਸਵਾਲ ਸਾਰੇ ਤੁਸੀਂ ਕਰ ਸਕਦੇ ਹੋ, ਮੈਂ ਵੀ ਕਰ ਦਿੰਦਾ, ਪਰ ਥੋੜ੍ਹਾ ਜਿਹਾ ਧਿਆਨ ਦਿਓ ਵੀ ਜਿਹੜੇ ਬੰਦੇ ਸ਼ਰੇਆਮ ਧਰਨੇ ਵਿੱਚ ਇਹ ਕਹਿ ਰਹੇ ਨੇ ਕਿ ਇਹ ਕਤਲ ਲਾਭ ਸਿੰਘ ਉਗੋਕੇ ਨੇ ਕਰਵਾਇਆ, ਉਹਦੀ ਤੂੰ ਤੂੰ ਮੈਂ ਹੋਈ ਸੀ, ਤੂੰ ਤੂੰ ਮੈਂ ਮੈਂ ਹੋਈ ਸੀ, ਇਹ ਗੱਲਾਂ ਚੱਲਦੀਆਂ ਨੇ। ਇੱਕ ਮੈਂ ਗੱਲ ਕਹਿਣੀ ਚਾਹੁੰਦਾ, ਲਾਭ ਸਿੰਘ ਜਿਹੜਾ ਉਗੋਕੇ ਐਮਐਲਏ ਹੈ ਨਾ, ਉਹ ਤੁਸੀਂ ਲੋਕਾਂ ਨੇ ਬਣਾਇਆ। ਉਹਦੇ ਵਿੱਚ ਇੱਕ ਨਹੀਂ ਹਜ਼ਾਰਾਂ ਗਲਤੀਆਂ ਹੋ ਸਕਦੀਆਂ। ਉਹਦਾ ਕੰਮ ਕਰਨ ਦਾ ਤਰੀਕਾ ਗਲਤ ਹੋ, ਉਹਨੇ ਕੰਮ ਆਪਣੇ ਹਲਕੇ ਦਾ ਨਹੀਂ ਕਰਵਾਇਆ ਹੋ, ਇਹ ਗਲਤੀਆਂ ਹੋ ਸਕਦੀਆਂ, ਪਰ ਉਹ ਐਡਾ ਬੈਲੀ ਜਾਂ ਐਡਾ ਬਦਮਾਸ਼ ਨਹੀਂ ਹੈਗਾ ਵੀ ਕਿਸੇ ਬੰਦੇ ਦਾ ਉਹ ਕਤਲ ਕਰਵਾ ਦੇ, ਇੱਦਾਂ ਨਹੀਂ ਹੋ ਸਕਦਾ। ਹੁਣ ਜਿਨ੍ਹਾਂ ਨੇ ਕਤਲ ਕੀਤਾ, ਜਿਹੜਾ ਹਰਜਿੰਦਰ ਸਿੰਘ ਗਿੱਲ ਵੀਡੀਓ ਪਾ ਕੇ ਕਹਿੰਦਾ ਕਿ ਇਹਨੂੰ ਸਮਝਾਇਆ ਸੀ, ਪੁਲਿਸ ਨੇ ਕੀ ਕਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਸਾਢੇ ਪੰਜ ਲੱਖ ਦਾ ਇਹਨਾਂ ਦਾ ਲੈਣ ਦੇਣ ਸੀ, ਕੋਈ ਪ੍ਰਾਪਰਟੀ ਵਗੈਰਾ ਵੇਚੀ ਸੀ, ਉਹਦਾ ਕਰਕੇ ਉਹਨੂੰ ਵਾਰਨਿੰਗ ਦੇ ਕੇ ਉਹਨੇ ਗੋਲੀ ਮਾਰੀ ਹੈ। ਹਾਲੇ ਹੋਰ ਬਹੁਤ ਕੁਝ ਸਾਹਮਣੇ ਆਉਣਾ, ਕਿਉਂਕਿ ਮਰਨ ਵਾਲਾ ਮਰ ਗਿਆ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਇਹਨਾਂ ਨੇ ਧਰਨਿਆਂ ਵਿੱਚ ਅਫਵਾਹ ਉਡਾਈ ਸੀ ਨਾ ਕਿ ਪੁਲਿਸ ਨੇ ਉਹਦਾ ਅਸਲਾ ਜਾਣ ਬੁੱਝ ਕੇ ਜਮ੍ਹਾਂ ਕਰ ਲਿਆ, ਜ਼ਬਤ ਕਰ ਲਿਆ, ਉਹਨੂੰ ਦਿੱਤਾ ਨਹੀਂ, ਉਹਨੂੰ ਥ੍ਰੈਟ ਆਉਂਦੇ ਸੀ, ਇਹ ਵੀ ਸਾਹਮਣੇ ਆ ਗਿਆ। ਉਹਨੇ ਬਰਨਾਲੇ ਦੇ ਡੀਸੀ ਤੋਂ ਐਨਓਸੀ ਲੈ ਕੇ ਆਪਣਾ ਅਸਲਾ ਖੁਦ ਵੇਚਿਆ, ਨਵਾਂ ਅਸਲਾ ਹੋਰ ਲੈਣ ਵਾਸਤੇ ਉਹਨੇ ਅਪਲਾਈ ਕੀਤਾ ਹੋਇਆ ਸੀ। ਇਹ ਅਫਵਾਹਾਂ ਕਿਹਨੇ ਉਡਾਈਆਂ ਨੇ? ਕੁਝ ਤਾਂ ਬਾਦਲਾਂ ਦੇ ਪੱਤਰਕਾਰ, ਕੁਝ ਕਾਂਗਰਸੀਆਂ ਦੇ ਆਏ ਸੀ ਉੱਥੇ, ਤੇ ਕੁਛ ਆ ਜਿਹੜੇ ਮਾਨ ਦਲੀਏ, ਲੱਖੇ ਵਰਗੇ, ਭਾਨੇ ਵਰਗੇ, ਰਫਤਾਰ ਰਾਏ ਵਰਗੇ, ਅਸੀਰੇ ਵਰਗੇ, ਠੀਕ ਹੈ, ਇਹ ਸਾਰੇ ਕੌਣ ਨੇ? ਮੈਂ ਪਹਿਲਾਂ ਵੀ ਕਿਹਾ ਸੀ, ਇਹਨਾਂ ਦੇ ਹੱਥ ਵਿੱਚ ਨਾ ਸੀਖਾਂ ਵਾਲੀ ਡੱਬੀ ਫੜੀ ਹੁੰਦੀ ਹੈ, ਬਸ ਇਹਨਾਂ ਨੂੰ ਦਿਸਣਾ ਚਾਹੀਦਾ ਵੀ ਇੱਥੇ ਫੂਸ ਪਿਆ, ਇਹ ਤੀਲੀ ਲਾਉਣ ਸਾਰ ਮੱਚ ਪਊ, ਉਹਦੀ ਲਾ ਦਿੰਦੇ ਨੇ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਪੰਜ ਸਾਲ ਇਹ ਲੋਕ ਸੱਤਾ ਤੋਂ ਬਾਹਰ ਨੇ। ਕੌਣ ਕੌਣ? ਅਕਾਲੀ ਤੇ ਕਾਂਗਰਸੀ। ਤੇ ਸਿਮਰਨਜੀਤ ਮਾਨ ਤਾਂ ਜਦੋਂ ਵੀ ਕਿਤੇ ਮਾੜਾ ਮੋਟਾ ਅੱਗੇ ਆਉਂਦਾ, ਉਹ ਦੋ ਚਾਰ ਕਤਲ ਕਰਾਉਂਦਾ ਪਹਿਲਾਂ ਪੰਜਾਬ ਦੇ ਵਿੱਚ, ਫਿਰ ਉਹਨੂੰ ਮਾੜੀ ਮੋਟੀ ਵੋਟ ਪੈਂਦੀ ਹੈ, ਫਿਰ ਉਹ ਐਮਪੀ ਬਣਦਾ ਹੁੰਦਾ। ਇਹਨਾਂ ਲੋਕਾਂ ਦੀਆਂ ਕਰਤੂਤਾਂ ਨੇ।
ਮੈਂ ਕਿਸੇ ਦੀ ਚਾਲ ਚਾਪਲੂਸੀ ਨਹੀਂ ਕਰਨੀ, ਮੈਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਵੇ। ਜੇ ਲਾਭ ਸਿੰਘ ਉਗੋਕੇ ਦੋਸ਼ੀ ਪਾਇਆ ਜਾਂਦਾ, ਉਹਨੂੰ ਘੱਟੋ ਘੱਟ ਫਾਂਸੀ ਹੋਵੇ। ਜੇ ਉਹਦਾ ਕੋਈ ਐਂਗਲ ਸਾਹਮਣੇ ਆਉਂਦਾ ਵੀ ਇਹ ਉਹਨੇ ਕਤਲ ਕਰਵਾਇਆ। ਪਰ ਜਿਹੜੇ ਆ ਲਗੌੜ ਧਰਨਾ ਲਾ ਕੇ ਬੈਠੇ ਨੇ, ਰੋਡ ਜਾਮ ਕਰੀ ਬੈਠੇ ਨੇ, ਇਹਨਾਂ ਦੇ ਕੋਲੇ ਰੋਟੀਆਂ ਸੇਕਣ ਤੋਂ ਸਿਵਾਏ ਹੋਰ ਕੁਝ ਨਹੀਂ ਹੈਗਾ। ਦੁੱਖ ਪਰਿਵਾਰ ਨੂੰ ਹੈ ਜੀ। ਉਹ ਬੰਦਾ ਐਕਟਿਵ ਸੀ, ਠੀਕ ਹੈ, ਮੁੱਦਿਆਂ ਦੀ ਗੱਲ ਕਰਦਾ ਸੀ, ਹਰੇਕ ਨੂੰ ਕਰਨੀ ਚਾਹੀਦੀ। ਜਿਹੜਾ ਬੰਦਾ ਥੋੜਾ ਜਿਹਾ ਰਾਜਨੀਤੀ ਵਿੱਚ ਅੱਗੇ ਆਉਣਾ ਚਾਹੁੰਦਾ ਹੈ, ਉਹਦੇ ਕੁਝ ਸਟੰਟ ਵੀ ਹੁੰਦੇ ਆ, ਉਹਦੇ ਕੁਝ ਮੁੱਦੇ ਹੁੰਦੇ ਆ, ਉਹਦਾ ਬੋਲਣ ਦਾ ਸੋਸ਼ਲ ਮੀਡੀਆ ਤੇ ਕੋਈ ਆਪਣਾ ਤੌਰ ਤਰੀਕਾ ਹੁੰਦਾ, ਉਹ ਐਕਟਿਵ ਐਕਟਿਵ ਕਿੱਦਾਂ ਰਹਿੰਦਾ, ਇਹ ਉਹਨੂੰ ਪਤਾ ਹੁੰਦਾ। ਪਰ ਜਿਹੜੇ ਬੰਦੇ ਹੁਣ ਧਰਨਾ ਲਾ ਕੇ ਬੈਠੇ ਨੇ ਨਾ, ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਉਹ ਗਿਰਝਾਂ ਨੇ, ਮੈਂ ਬਹੁਤ ਵਾਰੀ ਕਿਹਾ, ਜਦੋਂ ਹੱਡਾਂ ਰੋੜੀ ਦੇ ਵਿੱਚ ਕੋਈ ਮਰਿਆ ਹੋਇਆ ਪਸ਼ੂ ਦਿਖਾਈ ਦਿੰਦਾ ਨਾ, ਉਦੋਂ ਹੀ ਹੱਡਾਂ ਰੋੜੀ ਦੇ ਉੱਪਰ ਆ ਕੇ ਉਡਾਰੀਆਂ ਮਾਰਦੀਆਂ ਹੁੰਦੀਆਂ ਨੇ ਵੀ ਕਦੋਂ ਅਸੀਂ ਮਾਸ ਖਾਈਏ। ਇਹ ਲਾਸ਼ਾਂ ਵੇਚਣ ਵਾਲੇ ਲੋਕ ਨੇ। ਸਿਮਰਨਜੀਤ ਮਾਨ ਨੇ ਆਪਣੀ ਜ਼ਿੰਦਗੀ ਵਿੱਚ ਕੌਮ ਲਈ ਜਾਂ ਪੰਜਾਬ ਲਈ, ਰਾਜਨੀਤੀ ਲਈ ਇੱਕ ਵੀ ਕੰਮ ਕਰਾਇਆ ਹੋਵੇ, ਤੁਸੀਂ ਦੱਸਿਓ ਮੈਨੂੰ। ਆ ਲੱਖੇ ਵਰਗੇ ਗੈਂਗਸਟਰ ਬੰਦੇ ਨੇ। ਔਰ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ, ਜਿਹੜੇ ਮੁੰਡੇ ਸੁਖਵਿੰਦਰ ਕਲਕੱਤੇ ਦਾ ਕਤਲ ਹੋਇਆ, ਇਹ ਵੀ ਲੱਖੇ ਵਰਗਿਆਂ ਦੀ ਜੁੰਡਲੀ ਦਾ ਬੰਦਾ ਸੀ। ਦੁੱਖ ਹੈ ਵੀ ਕਤਲ ਕਿਉਂ ਕੀਤਾ। ਜਿਹੜੇ ਕੌਲੀ ਚੱਟ ਯਾਰ ਨਾਲ ਰਹਿਣ ਵਾਲੇ ਸੀ, ਉਹਨਾਂ ਨੇ ਇਹ ਮਾੜਾ ਕੀਤਾ। ਮਾਂ ਪਿਓ ਨੂੰ ਉਹ ਪੁੱਤ ਨਹੀਂ ਮਿਲਣਾ, ਉਹਦੀ ਮਾਂ ਬਿਲਕਦੀ ਸੀ, ਭਰਾ ਬਿਲਕਦਾ ਸੀ। ਤੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ। ਔਰ ਜਿਹੜਾ ਵੀ ਦੋਸ਼ੀ ਇਹਨਾਂ ਤਿੰਨ ਤੋਂ ਬਿਨਾਂ ਕੋਈ ਹੋਰ ਪਾਇਆ ਜਾਂਦਾ, ਤੁਸੀਂ ਲਾਭ ਸਿੰਘ ਉਗੋਕੇ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਜੇ ਉਹ ਦੋਸ਼ੀ ਹੈ, ਉਹਦੀ ਇਨਵੋਲਵਮੈਂਟ ਹੈਗੀ ਹੈ, ਤਾਂ ਘੱਟੋ ਘੱਟ ਸੀਬੀਆਈ ਤੋਂ ਜਾਂਚ ਹੋਵੇ, ਮੰਨ ਲੈਂਦੇ ਆਪਾਂ। ਪਰ ਨਹੀਂ, ਇਹ ਜਾਣ ਬੁੱਝ ਕੇ ਨਾ ਜਿਹੜੇ ਧਰਨੇ ਦੇ ਵਿੱਚ ਬੈਠੇ ਨੇ ਲੱਖੇ ਵਰਗੇ, ਪਤਾ ਹੀ ਹੈ ਵੀ ਇਹਨਾਂ ਨੇ ਕੀ ਕਰਨਾ ਹੁੰਦਾ। ਉਧਰ ਸਿਮਰਨਜੀਤ ਮਾਨ ਦਾ ਮੁੰਡਾ ਆ ਗਿਆ, ਜਿਹੜਾ ਕਹਿੰਦਾ ਸੀਗਾ ਗੁਰੂ ਅੰਗਦ ਦੇਵ ਤੱਤੇ ਤਵੇ ਤੇ ਬੈਠੇ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਗੱਲ ਕਰਦਾ ਸੀ, ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਛਿੱਤਰ ਫੇਰਿਆ ਸੀ ਮੈਂ ਚੰਗੀ ਤਰ੍ਹਾਂ। ਹੁਣ ਦਾੜ੍ਹੀ ਉਹਨੇ ਖੋਲ ਲਈ ਹੈ, ਪਹਿਲਾਂ ਦਾੜ੍ਹੀ ਬੰਨ੍ਹ ਕੇ ਰੱਖਦਾ ਸੀ, ਹੁਣ ਪਤਾ ਹੈ ਵੀ ਪਿਓ ਸਿਵਿਆਂ 'ਚ ਲੱਤਾਂ ਨੇ, ਕਦੋਂ ਮਰਜ਼ੀ ਮਰ ਸਕਦਾ। ਉਸ ਤੋਂ ਬਾਅਦ ਜਿਹੜੀ ਉਹ ਕੁਰਸੀ ਹੈ, ਉਹ ਜਿਹੜਾ ਲੈਟਰ ਪੈਡ ਹੈ ਚਿੱਠੀਆਂ ਵੇਚਣ ਵਾਲਾ, ਫਿਰ ਮੇਰੇ ਕੋਲੇ ਆਉਣਾ, ਫਿਰ ਮੈਂ ਲੋਕਾਂ ਨੂੰ ਲੁੱਟਣਾ। ਇਹ ਉਹ ਲੋਕ ਨੇ। ਮੈਂ ਜਿਹੜੀ ਗੱਲ ਕੀਤੀ ਹੈ ਨਾ, ਇਹਨਾਂ ਲੋਕਾਂ ਤੋਂ ਬਚਿਓ।
ਲਾਭ ਸਿੰਘ ਉਗੋਕੇ ਦੀ ਗੱਲ ਕੌਣ ਕਰ ਰਿਹਾ? ਪਰਿਵਾਰ ਨੇ ਜੇ ਸ਼ਿਕਾਇਤ ਕੀਤੀ ਹੈ, ਸ਼ਿਕਾਇਤਕਰਤਾ ਕਿਹਨੂੰ ਬਣਾਇਆ ਪੁਲਿਸ ਨੇ? ਪਰਿਵਾਰ ਨੂੰ ਬਣਾਇਆ। ਪਰਿਵਾਰ ਨੇ ਨਾਮ ਲਿਆ। ਪਰਿਵਾਰ ਨੇ ਜਿਨ੍ਹਾਂ ਬੰਦਿਆਂ ਦਾ ਨਾਂ ਲਿਆ ਸੀ, ਉਹ ਬੰਦੇ ਪੁਲਿਸ ਨੇ ਅਰੈਸਟ ਕਰ ਲਏ ਨੇ। ਤਿੰਨ ਬੰਦਿਆਂ ਦਾ ਨਾਂ ਸੀ, ਉਹ ਪੁਲਿਸ ਨੇ ਅਰੈਸਟ ਕਰ ਲਏ। ਹੁਣ ਲਾਭ ਸਿੰਘ ਉਗੋਕੇ ਦਾ ਨਾਂ ਕੌਣ ਲੈਂਦਾ? ਜਿਨ੍ਹਾਂ ਦੀ ਅੱਖ ਵਿੱਚ ਰੜਕਦਾ ਉਹ ਨਾਂ ਲੈਂਦੇ ਆ। ਹੁਣ ਮਾਨ ਦਲੀਏ ਵੀ ਚਾਹੁੰਦੇ ਨੇ ਵੀ ਸਾਡਾ ਬੰਦਾ ਜਿੱਤੇ। ਅੱਛਾ, ਉਹ ਮੁੰਡੇ ਦੇ ਸੰਬੰਧ ਸਿਮਰਨਜੀਤ ਮਾਨ ਦੇ ਨਾਲ ਵੀ ਹੈਗੇ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਔਰ ਇਹ ਸਿਮਰਨਜੀਤ ਮਾਨ ਵਰਗੇ ਉਹ ਬੰਦੇ ਨੇ ਜੀ ਜਿਨ੍ਹਾਂ ਨੇ ਸਿੱਖ ਕੌਮ ਦੇ ਮੁੰਡਿਆਂ ਨੂੰ ਮਰਵਾਏ, ਬਚਾਇਆ ਕਿਸੇ ਨੇ। ਆ ਲੱਖੇ ਵਰਗਿਆਂ ਦਾ, ਭਾਨੇ ਵਰਗਿਆਂ ਦਾ, ਰਫਤਾਰ ਰਾਏ ਵਰਗਿਆਂ ਦਾ, ਇੱਕ ਖਾਲਿਸਤਾਨੀ ਨਵਾਂ ਉੱਠਿਆ ਜੋਗੇ ਦਾ ਸੀਰਾ ਸੂਰਾ, ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਕਿਹੜੀ ਇਹ ਕੜੀ ਕੜੀ ਘੋਲਦੇ ਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਨਾ ਗੱਲ ਜਦੋਂ ਕਰਦੇ ਹੁੰਦੇ ਹੋ, ਜੜ ਤੱਕ ਜਾਇਆ ਕਰੋ ਵੀ ਹੋਇਆ ਕਿੱਦਾਂ। ਪੁਲਿਸ ਨੂੰ ਸਾਰਾ ਕੁਝ ਪਤਾ ਹੁੰਦਾ ਜੀ, ਔਰ ਜਿਹੜੀ ਵੀ ਸਰਕਾਰ ਸੱਤਾ ਵਿੱਚ ਹੁੰਦੀ ਹੈ ਉਹ ਇੰਨੀ ਬੇਵਕੂਫ ਨਹੀਂ ਹੁੰਦੀ। ਇਲੈਕਸ਼ਨ ਦੇ ਵਿੱਚ ਸਾਲ ਰਹਿ ਗਿਆ, ਇਦਾਂ ਸਰਕਾਰ ਕੋਈ ਇਹੋ ਜਿਹਾ ਪੁੱਠਾ ਕੰਮ ਨਹੀਂ ਕਰਾਉਂਦੀ, ਇਹ ਯਕੀਨ ਕਰਿਆ ਕਰੋ। ਪਰ ਜਿਹੜੇ ਬੰਦੇ ਇਲਜ਼ਾਮਬਾਜ਼ੀ ਲਾ ਰਹੇ ਨੇ, ਇਹਨਾਂ ਨੂੰ ਕੁਰਸੀ ਚਾਹੀਦੀ ਹੈ। ਕੁਰਸੀ ਉਦਾਂ ਤਾਂ ਮਿਲਣੀ ਨਹੀਂ, ਕਿਉਂਕਿ ਛੱਤੀ ਧੜੇ ਤਾਂ ਇਹਨਾਂ ਨੇ ਮਾਨ ਦਲ ਵਿੱਚ ਬਣਾਏ ਨੇ, ਛੱਤੀ ਅਕਾਲੀ ਦਲ ਦੇ ਵਿੱਚ ਬਣਾਏ ਨੇ, ਉਧਰ ਮੂਤਪਾਲ ਵਰਗੇ ਫਿਰਦੇ ਨੇ, ਹੋਰ ਬਥੇਰੇ ਬਟਾਲੇ ਵਰਗੇ ਬਥੇਰੇ ਫਿਰਦੇ ਆ। ਇਹ ਕੁਰਸੀ ਤੇ ਲੱਭਣੀ ਨਹੀਂ। ਇਦਾਂ ਪੁੱਠੇ ਸਿੱਧੇ ਕੰਮ ਕਰਾ ਕੇ, ਕਰਦਾ ਕੋਈ ਹੋਰ ਹੈ, ਇਲਜ਼ਾਮ ਕਿਸੇ ਤੇ ਲਾ ਕੇ ਆਪਣੀ ਚੌਧਰ ਚਮਕਾਉਣ ਵਾਸਤੇ ਸਭ ਕੁਝ ਹੁੰਦਾ ਹੈ। ਤੇ ਪਰ ਜਿਹੜੀ ਇਹ ਘਟਨਾ ਸਹਿਣੇ ਵਿੱਚ ਵਾਪਰੀ ਹੈ ਜੀ, ਬਹੁਤ ਮੰਦਭਾਗੀ ਘਟਨਾ ਹੈ। ਔਰ ਵਿਸ਼ਵਾਸ ਉੱਠਦਾ ਵੀ ਜਿਹੜੇ ਨਾਲ ਰਹਿਣ ਵਾਲੇ ਬੰਦੇ ਨੇ ਉਹ ਕਿਸੇ ਦਾ ਕਤਲ ਕਰ ਸਕਦੇ ਨੇ। ਹਲੇ ਬਹੁਤ ਕੁਝ ਸਾਹਮਣੇ ਆਉਣਾ ਜੀ। ਹਲੇ ਤਾਂ ਪੁਲਿਸ ਨੇ ਇਹ ਦੱਸਿਆ ਕਿ ਇਹਨਾਂ ਦਾ ਪੰਜ ਸੱਤ ਲੱਖ ਦਾ ਲੈਣ ਦੇਣ ਸੀ, ਕੋਈ ਹੋਰ ਕਰੈਕਟਰ ਪੱਖ ਤੋਂ, ਇਹ ਸਭ ਕੁਝ ਹਲੇ ਬਾਕੀ ਹੈ ਸਾਹਮਣੇ ਆਉਣਾ। ਪਰ ਜਿਹੜੇ ਇਹ ਧਰਨੇ ਵਾਲੇ ਨੇ, ਇਹ ਸਾਰੀਆਂ ਕਤੀੜਾਂ ਨੇ ਜੀ, ਸਾਫ਼ ਕਹਿ ਦਿੱਤਾ। ਤੇ ਪੰਜਾਬ ਦੇ ਯੂਥ ਨੂੰ ਬੇਨਤੀ ਹੈ ਵੀ ਜੇ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਨਾ, ਇਹਨਾਂ ਕਤੀੜਾਂ ਤੋਂ ਪਾਸੇ ਹੋ ਜਾਓ। ਇਹ ਅੱਗ ਲਾਉਣ ਵਾਲੇ ਜੰਤਰ ਨੇ ਸਾਰੇ, ਇਹ ਪੰਜਾਬ ਦਾ ਭਲਾ ਨਹੀਂ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।